ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਸਟੋਰੀ, ਅਧੂਰੇ ਪਿਆਰ ਦੀ ਕਹਾਣੀ। ਇਹ ਕਹਾਣੀ ਘੁੰਮਦੀ ਇੱਕ ਪਿੰਡ ਦੇ ਮੁੰਡੇ ਦੇ ਦੁਆਲੇ। ਉਮਰ ਤਕਰੀਬਨ 18 ਕੁ ਸਾਲ। ਉਸਦੇ ਘਰ ਦੇ ਉਸਨੂੰ ਪੜ੍ਹਨ ਦੇ ਲਈ ਸ਼ਹਿਰ ਭੇਜ ਦਿੰਦੇ ਹਨ। ਉਹ ਘਰੋਂ ਬੜਾ ਹੀ ਖੁਸ਼ ਹੋ ਕੇ ਨਿਕਲਦਾ ਹੈ ਸ਼ਹਿਰ ਦੇ ਲਈ। ਉਹ ਸ਼ਹਿਰ ਦੀਆਂ ਰੌਣਕਾਂ, ਉੱਥੇ ਦੀ ਹਾਣ ਹਾਣੀ, ਉੱਥੋਂ ਦਾ ਰਹਿਣਾ ਸਹਿਣਾ ਸਭ ਬਾਰੇ ਸੋਚਦਾ ਹੋਇਆ ਰਸਤਾ ਤੈਅ ਕਰ ਰਿਹਾ ਹੁੰਦਾ। ਉਸਨੂੰ ਉਸਦੇ ਪਸੰਦ ਦੇ ਇੰਸਟੀਟਿਊਟ ਦੇ ਵਿੱਚ ਦਾਖਲਾ ਮਿਲ ਜਾਂਦਾ ਹੈ, ਪਰ ਅਚਾਨਕ ਉਸਨੂੰ ਇੱਕ ਝਟਕਾ ਲੱਗਦਾ ਹੈ ਜਦੋਂ ਉਸਨੂੰ ਪਤਾ ਲੱਗਦਾ ਹੈ ਕਿ ਉਸਨੂੰ ਅੱਜ ਤੋਂ ਹੋਸਟਲ ਦੇ ਵਿੱਚ ਰਹਿਣਾ ਪਵੇਗਾ ਅਤੇ ਉਸ ਹੋਸਟਲ ਦੇ ਵਿੱਚ ਸਮਾਰਟਫੋਨ ਰੱਖਣ ਦੀ ਮਨਜ਼ੂਰੀ ਨਹੀਂ ਸੀ। ਹੁਣ ਤੁਸੀਂ ਸੋਚ ਹੀ ਰਹੇ ਹੋਵੋਗੇ ਉਹ ਸਮਾਰਟਫੋਨ ਦੀ ਲਤ ਕਾਰਨ ਦੁਖੀ ਹੋਵੇਗਾ, ਪਰ ਨਹੀਂ, ਇਸ ਦਾ ਦੁੱਖ ਦਾ ਕਾਰਨ ਕੁਝ ਹੋਰ ਹੀ ਸੀ। ਆਓ ਝਾਤੀ ਮਾਰਦੇ ਹਾਂ ਉਸ ਦੇ ਵੱਲ। ਅਸਲ ਦੇ ਵਿੱਚ ਗੱਲ ਇਹ ਹੈ, ਉਹ ਮੁੰਡਾ ਇੱਕ ਕੁੜੀ ਨੂੰ ਬਹੁਤ ਹੀ ਪਿਆਰ ਕਰਦਾ ਸੀ ਜਦੋਂ ਉਸਨੂੰ ਉਸਦੇ ਪੁਰਾਣੇ ਸਕੂਲ ਦੇ ਵਿੱਚ ਮਿਲੀ ਸੀ। ਇੱਕ ਸਾਲ ਦੇ ਵਿੱਚ ਹੀ ਇੰਨੀ ਦੀ ਦੋਸਤੀ ਇੰਨੀ ਗੂੜ੍ਹੀ ਹੋ ਗਈ ਸੀ ਕਿ ਇਹ ਦੋਨੋਂ ਇੱਕ ਦੂਜੇ ਨੂੰ ਖੋਣ ਤੋਂ ਡਰਨ ਲੱਗ ਗਏ ਸੀ। ਹੌਲੀ ਹੌਲੀ ਮੁੰਡੇ ਨੂੰ ਉਸ ਕੁੜੀ ਨਾਲ ਪਿਆਰ ਹੋ ਗਿਆ, ਪਰ ਉਹ ਕੁੜੀ ਨਾਲ ਦੋਸਤੀ ਨਹੀਂ ਖੋਣਾ ਚਾਹੁੰਦਾ ਸੀ। ਬਸ ਇਸ ਦੇ ਡਰੋਂ ਉਹ ਇਜ਼ਹਾਰ ਨਾ ਕਰਦਾ ਕੁੜੀ ਨੂੰ। ਇੱਕ ਦਿਨ ਉਸਨੇ ਕੁੜੀ ਸਾਹਮਣੇ ਇਜ਼ਹਾਰ ਕਰ ਦਿੱਤਾ, ਪਰ ਕੁੜੀ ਨੇ ਅੱਗੋਂ ਮਨ੍ਹਾ ਕਰ ਦਿੱਤਾ ਤੇ ਕਿਹਾ ਵੀ ਆਪ ਬਹੁਤ ਚੰਗੇ ਦੋਸਤ ਹੋ, ਮੈਂ ਇਸ ਤੋਂ ਅੱਗੇ ਕੋਈ ਰਿਸ਼ਤਾ ਨਹੀਂ ਰੱਖ ਸਕਦੀ। ਉਹ ਹਮੇਸ਼ਾ ਕਹਿੰਦੀ ਰਹਿੰਦੀ ਕਿ ਵੈਸੇ ਵੀ ਅੱਗੇ ਆਪਣਾ ਕੋਈ ਭਵਿੱਖ ਨਹੀਂ ਹੈ, ਮੇਰੇ ਘਰਦਿਆਂ ਨੇ ਕਦੇ ਵੀ ਆਪਣੇ ਵਿਆਹ ਦੇ ਲਈ ਮੰਨਣਾ ਨਹੀਂ, ਪਰ ਮੈਂ ਉੱਦਾਂ ਹਮੇਸ਼ਾ ਤੇਰੇ ਨਾਲ ਹਮੇਸ਼ਾ ਇੱਕ ਚੰਗੀ ਦੋਸਤ ਬਣ ਕੇ ਰਹਾਂਗੀ। ਪਰ ਅੱਗੇ ਇਹਨਾਂ ਦੇ ਵਿੱਚ ਜੋ ਵੀ ਹੋਇਆ, ਦੋਹਾਂ ਨੇ ਕਦੇ ਸੋਚਿਆ ਵੀ ਨਹੀਂ ਸੀ। ਸੋ ਦੋਸਤੋ, ਜਦੋਂ ਉਹ ਮੁੰਡਾ ਹੋਸਟਲ ਦੇ ਵਿੱਚ ਰਹਿਣ ਲੱਗ ਪਿਆ ਤਾਂ ਸਾਦਾ ਫੋਨ ਹੋਣ ਕਰਕੇ ਦੋਹਾਂ ਵਿਚਕਾਰ ਜ਼ਿਆਦਾ ਗੱਲਬਾਤ ਨਹੀਂ ਹੋ ਪਾਉਂਦੀ ਸੀ, ਕਿਉਂਕਿ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦੋਹਾਂ ਆਪਣੀਆਂ ਕਲਾਸਾਂ ਲਗਾਉਣ ਜਾਂਦੇ ਸੀ ਅਤੇ ਫਿਰ ਘਰ ਹੋਣ ਕਰਕੇ ਕੁੜੀ ਵੀ ਜ਼ਿਆਦਾ ਸਮਾਂ ਗੱਲ ਨਹੀਂ ਕਰ ਪਾਉਂਦੀ ਸੀ ਮੁੰਡੇ ਦੇ ਨਾਲ ਫੋਨ 'ਤੇ। ਕਹਾਣੀ ਦੇ ਵਿੱਚ ਵਾਰ-ਵਾਰ ਮੁੰਡਾ ਕੁੜੀ ਸੁਣ ਕੇ ਤੁਹਾਨੂੰ ਵੀ ਵਧੀਆ ਨਹੀਂ ਲੱਗ ਰਿਹਾ ਹੋਣਾ। ਮੈਂ ਤੁਹਾਡੀ ਪਹਿਚਾਣ ਕਰਾ ਦਿੰਦੀ ਹਾਂ। ਮੁੰਡੇ ਦਾ ਨਾਮ ਕੀਰਤ ਸੀ ਤੇ ਕੁੜੀ ਦਾ ਨਾਮ ਸਾਕਸ਼ੀ। ਹੌਲੀ ਹੌਲੀ ਦੋਨਾਂ ਦੇ ਵਿਚਕਾਰ ਗੱਲਬਾਤ ਕਾਫੀ ਘੱਟ ਗਈ ਸੀ ਤੇ ਲੜਾਈਆਂ ਕਾਫੀ ਵੱਧ ਗਈਆਂ ਸਨ। ਕੀਰਤ ਦੇ ਦਿਮਾਗ ਦੇ ਵਿੱਚ ਪਹਿਲਾਂ ਹੀ ਪੜ੍ਹਾਈ ਦਾ ਬਹੁਤ ਬੋਝ ਸੀ ਤੇ ਉੱਪਰੋਂ ਇਹ ਸਭ ਹੋਣ ਕਰਕੇ ਉਸਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਇਹ ਸਭ ਦਾ ਉਸਦੀ ਪੜ੍ਹਾਈ 'ਤੇ ਬਹੁਤ ਅਸਰ ਪੈ ਰਿਹਾ ਸੀ, ਜਿਸ ਦੇ ਕਰਕੇ ਉਸਦੇ ਨੰਬਰ ਦਿਨ ਬ ਦਿਨ ਘੱਟ ਰਹੇ ਸਨ, ਜਿਸ ਦੇ ਕਰਕੇ ਉਸਨੂੰ ਘਰਦਿਆਂ ਤੋਂ ਕਾਫੀ ਡਾਂਟ ਪੈਂਦੀ ਸੀ।
ਕੀਰਤ ਦੇ ਘਰਦੇ ਉਸਨੂੰ ਵਾਪਸ ਘਰ ਆਉਣ ਲਈ ਕਹਿਣ ਲੱਗ ਪਏ। ਕੀਰਤ ਦੇ ਦਿਮਾਗ ਦੇ ਵਿੱਚ ਇਹ ਸਭ ਚੀਜ਼ਾਂ ਦਾ ਬਹੁਤ ਅਸਰ ਪੈ ਰਿਹਾ ਸੀ। ਉਹ ਹਮੇਸ਼ਾ ਇਹੋ ਹੀ ਸੋਚਦਾ ਰਹਿੰਦਾ ਕਿ ਉਹ ਆਪਣੇ ਤੇ ਸਾਕਸ਼ੀ ਦੇ ਵਿਚਕਾਰ ਸਭ ਠੀਕ ਕਿਵੇਂ ਕਰ ਸਕਦਾ ਹੈ, ਜਿਸ ਕਰਕੇ ਉਹ ਪੜ੍ਹਾਈ ਨਾਲੋਂ ਵੀ ਵੱਧ ਧਿਆਨ ਇਹ ਸਭ ਚੀਜ਼ਾਂ 'ਤੇ ਦੇ ਰਿਹਾ ਸੀ। ਇਹ ਹੋਸਟਲ ਦੀਆਂ ਕੰਧਾਂ ਉਸਨੂੰ ਹਮੇਸ਼ਾ ਖਾਣ ਨੂੰ ਪੈਂਦੀਆਂ ਸੀ। ਫਿਰ ਉਸਦੇ ਮਨ ਦੇ ਵਿੱਚ ਅੰਦਰ ਖਿਆਲ ਆਇਆ ਵੀ ਜੇਕਰ ਉਹ ਹੋਸਟਲ ਤੋਂ ਨਿਕਲ ਕੇ ਕਿਤੇ ਹੋਰ ਰਹਿਣ ਲੱਗ ਪਏ ਤਾਂ ਸਭ ਠੀਕ ਹੋ ਸਕਦਾ ਹੈ, ਕਿਉਂਕਿ ਇਸ ਦੇ ਨਾਲ ਕੀਰਤ ਕੋਲ ਸਮਾਰਟਫੋਨ ਆ ਜਾਏਗਾ ਤੇ ਉਹ ਪਹਿਲਾਂ ਵਾਂਗ ਸਾਕਸ਼ੀ ਨਾਲ ਗੱਲ ਕਰ ਪਾਏਗਾ। ਕੀਰਤ ਨੇ ਘਰਦਿਆਂ ਨਾਲ ਗੱਲ ਕਰੀ, ਉਸਦਾ ਹੋਸਟਲ ਦੇ ਵਿੱਚ ਜੀਅ ਨਹੀਂ ਲੱਗ ਰਿਹਾ, ਜਿਸ ਕਰਕੇ ਉਹ ਪੀਜੀ ਵਿੱਚ ਸ਼ਿਫਟ ਕਰਨਾ ਚਾਹੁੰਦਾ ਹੈ। ਪਰ ਕੀਰਤ ਦੇ ਘਰਦਿਆਂ ਨੇ ਸਾਫ਼ ਮਨ੍ਹਾ ਕਰ ਦਿੱਤਾ, ਜਿਸ ਕਰਕੇ ਕੀਰਤ ਫੋਨ ਕੱਟਣ ਤੋਂ ਬਾਅਦ ਕਮਰਾ ਬੰਦ ਕਰਕੇ ਰੋਣ ਲੱਗ ਪਿਆ। ਸਾਕਸ਼ੀ ਅੱਜ ਆਈਲੈਟਸ ਦੀਆਂ ਕਲਾਸਾਂ ਲਗਾਉਂਦੀ ਸੀ। ਉਸਦੀ ਪੱਕੀ ਸਹੇਲੀ ਪ੍ਰੀਤ ਵੀ ਉਸਦੇ ਨਾਲ ਲੱਗੀ ਹੋਈ ਸੀ। ਉੱਥੇ ਹੀ ਕਲਾਸ ਦੇ ਵਿੱਚ ਸਾਕਸ਼ੀ ਵੀ ਅਵਤਾਰ ਨਾਮ ਦੇ ਇੱਕ ਮੁੰਡੇ ਨਾਲ ਦੋਸਤੀ ਹੋ ਗਈ। ਜਿੱਥੇ ਸਾਕਸ਼ੀ ਦੀ ਤੇ ਕੀਰਤ ਵਿਚਕਾਰ ਲੜਾਈਆਂ ਵੱਧ ਰਹੀਆਂ ਸੀ, ਉੱਥੇ ਹੀ ਅਵਤਾਰ ਤੇ ਸਾਕਸ਼ੀ ਵਿਚਕਾਰ ਨਜ਼ਦੀਕੀਆਂ ਵੱਧ ਰਹੀਆਂ ਸੀ। ਕੀਰਤ ਨੂੰ ਵੀ ਇਸ ਬਾਰੇ ਪਤਾ ਸੀ, ਜਿਸ ਕਰਕੇ ਕੀਰਤ ਨੂੰ ਮਚੇਲਾ ਲੱਗਦਾ ਸੀ। ਉਹ ਸਾਕਸ਼ੀ ਨੂੰ ਅਵਤਾਰ ਤੋਂ ਦੂਰ ਰਹਿਣ ਲਈ ਕਹਿੰਦਾ, ਪਰ ਸਾਕਸ਼ੀ ਦਾ ਹਮੇਸ਼ਾ ਇਹੀ ਜਵਾਬ ਹੁੰਦਾ ਕਿ ਉਹ ਸਿਰਫ ਦੋਸਤ ਹੈ, ਹੋਰ ਕੁਝ ਨਹੀਂ। ਕੀਰਤ ਸਾਕਸ਼ੀ ਦੇ ਸਾਹਮਣੇ ਤਾਂ ਹੱਸ ਕੇ ਸਾਰ ਦਿੰਦਾ, ਪਰ ਉਸਦੇ ਮਨ ਅੰਦਰ ਕਾਫੀ ਬੁਰੇ ਖਿਆਲ ਆ ਕੇ ਘਰ ਕਰ ਲੈਂਦੇ ਸੀ। ਉਸਦੇ ਮਨ ਦੇ ਅੰਦਰ ਇੱਕ ਡਰ ਪੈਦਾ ਹੋ ਗਿਆ ਸੀ ਵੀ ਸ਼ਾਇਦ ਸਾਕਸ਼ੀ ਉਸ ਤੋਂ ਦੂਰ ਚਲੀ ਜਾਵੇਗੀ ਤੇ ਉਸਦਾ ਸਭ ਕੁਝ ਖਤਮ ਹੋ ਜਾਏਗਾ। ਇਸ ਵਾਰ ਕੀਰਤ ਕਿਸੇ ਨਾਲ ਕੋਈ ਵੀ ਗੱਲ ਨਾ ਕਰਦਾ, ਸਿਰਫ ਇੱਕ ਜਣੇ ਤੋਂ ਬਿਨਾਂ। ਉਹ ਸੀ ਉਸਦੀ ਭੈਣ ਅਮਨ। ਅਮਨ ਉਸਦੀ ਸਕੀ ਭੈਣ ਤੇ ਨਹੀਂ ਸੀ, ਪਰ ਸਕੂਲ ਦੇ ਵਿੱਚ ਇਕੱਠੇ ਪੜ੍ਹ ਕੇ ਦੋਵਾਂ ਦਾ ਰਿਸ਼ਤਾ ਸਕੇ ਭੈਣ ਭਰਾਵਾਂ ਵਰਗਾ ਬਣ ਗਿਆ ਸੀ। ਕੀਰਤ ਦੇ ਕੋਲ ਉਸ ਟਾਈਮ ਸਿਰਫ ਅਮਨ ਹੀ ਸੀ, ਜੋ ਉਸਨੂੰ ਸਮਝ ਰਹੀ ਸੀ ਤੇ ਉਸਦਾ ਸਾਥ ਵੀ ਦੇ ਰਹੀ ਸੀ, ਪਰ ਸ਼ਾਇਦ ਕਿਸਮਤ ਕੀਰਤ ਵੱਲ ਨਹੀਂ ਸੀ। ਇੱਦਾਂ ਹੀ ਦਿਨ ਗੁਜ਼ਰ ਰਹੇ ਸਨ ਤੇ ਹਾਲਾਤ ਵਿਗੜ ਰਹੇ ਸਨ। ਇੱਕ ਦਿਨ ਕੀਰਤ ਇੱਦਾਂ ਹੀ ਉਦਾਸ ਬੈਠਾ ਸੀ ਤੇ ਉਦੋਂ ਹੀ ਉਸਨੂੰ ਆਪਣੀ ਮੰਮੀ ਦਾ ਫੋਨ ਆਉਂਦਾ ਹੈ ਅਤੇ ਉਸ ਤੋਂ ਬਾਅਦ ਕੀਰਤ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ, ਕਿਉਂਕਿ ਉਸਦੀ ਮੰਮੀ ਨੇ ਦੱਸਿਆ ਕਿ ਕੀਰਤ ਦੇ ਡੈਡੀ ਕੀਰਤ ਨੂੰ ਪੀਜੀਆਈ ਸ਼ਿਫਟ ਕਰਨ ਦੇ ਲਈ ਮੰਨ ਗਏ ਨੇ। ਕੀਰਤ ਬਹੁਤ ਹੀ ਖੁਸ਼ ਸੀ, ਕਿਉਂਕਿ ਉਹ ਸੋਚ ਰਿਹਾ ਸੀ ਵੀ ਸਭ ਕੁਝ ਠੀਕ ਹੋ ਜਾਏਗਾ। ਉਹ ਇਹ ਗੱਲ ਅਮਨ ਤੇ ਸਾਕਸ਼ੀ ਨਾਲ ਵੀ ਸਾਂਝੀ ਕਰਦਾ ਹੈ। ਉਹ ਦੋਨੇ ਵੀ ਖੁਸ਼ ਹੋ ਜਾਂਦੀਆਂ ਨੇ, ਪਰ ਸ਼ਾਇਦ ਕੀਰਤ ਦੀ ਕਿਸਮਤ ਵਿੱਚ ਹਾਸਾ ਹੈ ਹੀ ਨਹੀਂ ਸਨ।
ਆਖਿਰ ਉਹ ਦਿਨ ਆ ਹੀ ਗਿਆ ਜਦੋਂ ਕੀਰਤ ਪੀਜੀ ਵਿੱਚ ਸ਼ਿਫਟ ਹੋ ਗਿਆ। ਉੱਥੇ ਉਹਦੇ ਨਾਲ ਕਮਰੇ ਦੇ ਵਿੱਚ ਰਿਤੇਸ਼ ਨਾਮ ਦਾ ਮੁੰਡਾ ਰਹਿੰਦਾ ਸੀ, ਜੋ ਕਿ ਉਸਦਾ ਕਲਾਸਮੇਟ ਵੀ ਸੀ। ਹੁਣ ਕੀਰਤ ਤੇ ਸਾਕਸ਼ੀ ਵਿਚਕਾਰ ਗੱਲਬਾਤ ਦਾ ਸਮਾਂ ਵੱਧਦਾ ਗਿਆ, ਪਰ ਹਾਲਾਤ ਹਜੇ ਵੀ ਖਰਾਬ ਹੀ ਸਨ। ਇਸ ਸਭ ਨੇ ਕੀਰਤ ਦੇ ਮਨ ਦੇ ਵਿੱਚ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਉਹ ਸਾਰਾ ਦਿਨ ਦੁਖੀ ਰਹਿੰਦਾ ਤੇ ਲੁਕ-ਲੁਕ ਕੇ ਰੋਂਦਾ ਰਹਿੰਦਾ। ਉਸ ਦੇ ਹਾਲਾਤਾਂ ਬਾਰੇ ਸਿਰਫ ਅਮਨ ਨੂੰ ਪਤਾ ਸੀ, ਬਾਕੀ ਸਭ ਦੇ ਸਾਹਮਣੇ ਤਾਂ ਕੀਰਤ ਖੁਦ ਨੂੰ ਬਹੁਤ ਖੁਸ਼ ਦਾਇਕ ਸੀ। ਇੱਧਰ ਕੀਰਤ ਤੇ ਸਾਕਸ਼ੀ ਵਿਚਕਾਰ ਲੜਾਈਆਂ ਵੱਧਦੀਆਂ ਰਹੀਆਂ ਸੀ ਅਤੇ ਅਵਤਾਰ ਨਾਲ ਸਾਕਸ਼ੀ ਦੀਆਂ ਨਜ਼ਦੀਕੀਆਂ। ਕੀਰਤ ਨੂੰ ਇਹ ਗੱਲਾਂ ਮਹਿਸੂਸ ਤੇ ਜ਼ਰੂਰ ਹੋਣ ਲੱਗ ਪਈਆਂ ਸੀ, ਪਰ ਉਸਨੂੰ ਸਾਕਸ਼ੀ ਨਾਲ ਪਿਆਰ ਹੀ ਇੰਨਾ ਸੀ ਕਿ ਉਸਦਾ ਦਿਲ ਮੰਨਣ ਤੋਂ ਮਨ੍ਹਾ ਕਰ ਦਿੰਦਾ ਸੀ। ਇਸ ਸਭ ਨੇ ਕੀਰਤ ਦਾ ਮਨ ਪੜ੍ਹਾਈ ਤੋਂ ਬਿਲਕੁਲ ਹਟਾ ਦਿੱਤਾ ਸੀ, ਜਿਸ ਕਰਕੇ ਉਸਨੂੰ ਘਰਦਿਆਂ ਤੋਂ ਕਾਫੀ ਡਾਂਟ ਪੈਂਦੀ ਤੇ ਉਹ ਬਸ ਰੋਂਦਾ ਹੀ ਰਹਿੰਦਾ। ਇੱਕ ਦਿਨ ਸਾਕਸ਼ੀ ਦੀ ਇੰਸਟਾਗ੍ਰਾਮ ਆਈਡੀ ਚੱਲ ਨਹੀਂ ਰਹੀ ਸੀ। ਉਸਨੇ ਕੀਰਤ ਨੂੰ ਆਈਡੀ ਠੀਕ ਕਰਨ ਦੇ ਲਈ ਕਿਹਾ। ਕੀਰਤ ਨੇ ਆਈਡੀ ਠੀਕ ਕਰ ਦਿੱਤੀ, ਪਰ ਉਸ ਦਿਨ ਜੋ ਹੋਇਆ ਉਸਨੇ ਉਹਨਾਂ ਦਾ ਰਿਸ਼ਤਾ ਤੇ ਹਾਲਾਤ ਬਿਲਕੁਲ ਖਰਾਬ ਕਰ ਦਿੱਤੇ। ਉਸਨੇ ਦੇਖਿਆ ਕਿ ਚੈਟ ਦੇ ਵਿੱਚ ਅਵਤਾਰ ਦਾ ਦੋਸਤ ਸਾਕਸ਼ੀ ਨੂੰ ਭਾਬੀ ਕਹਿ ਕੇ ਗੱਲ ਕਰ ਰਿਹਾ ਸੀ। ਇਹ ਸਭ ਦੇਖਣ ਤੋਂ ਬਾਅਦ ਕੀਰਤ ਦੀ ਧੜਕਣ ਵੱਧ ਗਈ ਤੇ ਉਹ ਰੋਣ ਲੱਗ ਪਿਆ। ਕੀਰਤ ਨੇ ਉਸੇ ਵੇਲੇ ਅਮਨ ਨੂੰ ਫੋਨ ਲਾਇਆ ਤੇ ਸਾਰੀ ਗੱਲ ਦੱਸੀ। ਇਹ ਰਾਤ ਦੇ ਕਰੀਬ 12 ਵਜੇ ਦੀ ਗੱਲ ਸੀ। ਅਮਨ ਨੇ ਕੀਰਤ ਨੂੰ ਚੁੱਪ ਕਰਾਇਆ ਤੇ ਦਿਲਾਸਾ ਦਿੰਦੇ ਕਿਹਾ ਵੀ ਇੱਦਾਂ ਦਾ ਕੁਝ ਨਹੀਂ ਹੋਣਾ, ਇਹ ਸਭ ਮਜ਼ਾਕ ਕਰ ਰਹੇ ਹੋਣੇ ਆ। ਕੀਰਤ ਅਮਨ ਦੇ ਸਾਹਮਣੇ ਤੇ ਚੁੱਪ ਕਰ ਗਿਆ, ਪਰ ਉਸਦੇ ਦਿਮਾਗ ਦੇ ਅੰਦਰ ਖਿਆਲ ਦਾ ਭੂਚਾਲ ਆਇਆ ਪਿਆ ਸੀ। ਇਸ ਵਾਰ ਉਸਦਾ ਦਿਲ ਕੁਝ ਹੋਰ ਹੀ ਕਹਿ ਰਿਹਾ ਸੀ, ਜਿਸ ਕਰਕੇ ਕੀਰਤ ਨੂੰ ਨੀਂਦ ਵੀ ਨਹੀਂ ਆ ਰਹੀ ਸੀ। ਅਚਾਨਕ ਉਸਦੇ ਮਨ ਅੰਦਰ ਖਿਆਲ ਆਇਆ ਕਿ ਹੁਣ ਸ਼ਰਾਬ ਹੀ ਉਸਦੇ ਮਨ ਨੂੰ ਸ਼ਾਂਤ ਕਰ ਸਕਦੀ ਹੈ। ਰਾਤ ਦੇ 2 ਵਜੇ ਹੋਏ ਸਨ ਤੇ ਕੀਰਤ ਆਪਣੇ ਦੋਸਤਾਂ ਨਾਲ ਗੇਟ ਟੱਪ ਕੇ ਠੇਕੇ 'ਤੇ ਦਾਰੂ 'ਤੇ ਚਲਾ ਗਿਆ। ਠੇਕੇ ਦਾ ਦਾਰੂ ਹੋਣ ਕਰਕੇ ਉਹਨਾਂ ਨੂੰ ਵਾਪਸ ਆਉਂਦੇ ਆਉਂਦੇ ਸਵੇਰ ਦੇ 5 ਵੱਜ ਗਏ। ਉਸ ਤੋਂ ਬਾਅਦ ਕੀਰਤ ਨੇ ਸ਼ਰਾਬ ਪੀਤੀ ਤੇ ਨਸ਼ੇ ਦੇ ਹਾਲਾਤ ਵਿੱਚ ਚਲਾ ਗਿਆ ਤੇ ਸੌਣ ਦੀ ਤਿਆਰੀ ਕਰਨ ਲੱਗਾ, ਪਰ ਇੰਨੇ ਨੂੰ ਕੀਰਤ ਦੇ ਕਲਾਸਾਂ ਜਾਣ ਦਾ ਟਾਈਮ ਹੋ ਗਿਆ ਸੀ। ਉਸਨੇ ਕੱਪੜੇ ਬਦਲੇ ਤੇ ਇੱਦਾਂ ਹੀ ਨਸ਼ੇ ਦੀ ਹਾਲਤ ਵਿੱਚ ਕਲਾਸ 'ਚ ਚਲਾ ਗਿਆ। ਉਸਦੇ ਮਨ ਦੇ ਵਿੱਚ ਹਜੇ ਵੀ ਉਹੀ ਸਭ ਗੱਲਾਂ ਚੱਲ ਰਹੀਆਂ ਸਨ। ਉਸਨੇ ਕਲਾਸ ਤੋਂ ਵਾਪਸ ਆ ਕੇ ਸਭ ਤੋਂ ਪਹਿਲਾਂ ਸਾਕਸ਼ੀ ਨੂੰ ਮੈਸੇਜ ਕੀਤਾ ਤੇ ਇਸ ਸਭ ਬਾਰੇ ਪੁੱਛਿਆ, ਪਰ ਸਾਕਸ਼ੀ ਨੇ ਕਿਹਾ ਵੀ ਇੱਦਾਂ ਦਾ ਕੁਝ ਨਹੀਂ ਆ, ਉਹ ਸਿਰਫ ਮਜ਼ਾਕ ਕਰ ਰਹੇ ਸਨ। ਇਸ ਤੋਂ ਬਾਅਦ ਸਾਕਸ਼ੀ ਸਿਰਫ ਕੀਰਤ ਨਾਲ ਲੜਨ ਨਾਲ ਲੜ ਪਈ ਕਿ ਤੂੰ ਮੇਰੇ 'ਤੇ ਸ਼ੱਕ ਕੀਤਾ। ਕੀਰਤ ਨੂੰ ਵੀ ਕਾਫ਼ੀ ਬੁਰਾ ਲੱਗ ਰਿਹਾ ਸੀ, ਪਰ ਦੂਜੇ ਪਾਸੇ ਕੀਰਤ ਦਾ ਮਨ ਹਜੇ ਵੀ ਨਹੀਂ ਮੰਨ ਰਿਹਾ ਸੀ। ਸ਼ਾਇਦ ਕੀਰਤ ਨੇ ਮੰਨ ਲਿਆ ਸੀ ਵੀ ਉਹਦੀ ਸਾਕਸ਼ੀ ਪਹਿਲਾਂ ਵਾਲੀ ਨਹੀਂ ਰਹਿ ਗਈ। ਅਮਨ ਵੀ ਕੀਰਤ ਨੂੰ ਇਸ ਸਭ ਤੋਂ ਧਿਆਨ ਹਟਾਉਣ, ਪੜ੍ਹਾਈ ਵੱਲ ਧਿਆਨ ਦੇਣ ਲਈ ਕਹਿੰਦੀ, ਪਰ ਕੀਰਤ ਦੀ ਹਾਲਤ ਠੀਕ ਨਹੀਂ ਹੋ ਰਹੀ ਸੀ। ਸਿਆਣੇ ਕਹਿੰਦੇ ਵੀ ਕਿਸਮਤ ਜਦੋਂ ਮਾਰ ਪਾਉਂਦੀ ਹੈ ਤਾਂ ਬਹੁਤ ਭੈੜੀ ਮਾਰ ਪਾਉਂਦੀ ਹੈ। ਦੀਵਾਲੀ ਦਾ ਤਿਉਹਾਰ ਆ ਗਿਆ ਸੀ ਤੇ ਕੀਰਤ ਵੀ ਛੁੱਟੀ ਹੋਣ ਕਰਕੇ ਘਰੇ ਚਲਾ ਗਿਆ ਸੀ। ਘਰੇ ਜਾ ਕੇ ਦੇਖਿਆ ਤਾਂ ਕੀਰਤ ਪੜਦਾਦੀ ਜੀ ਦੀ ਹਾਲਤ ਬਹੁਤ ਖਰਾਬ ਸੀ, ਜਿਸ ਕਰਕੇ ਘਰ ਦੇ ਵਿੱਚ ਕਾਫੀ ਟੈਨਸ਼ਨ ਵਾਲਾ ਮਾਹੌਲ ਸੀ। ਦੀਵਾਲੀ ਤੋਂ 2 ਦਿਨ ਬਾਅਦ ਦੀ ਗੱਲ ਹੈ ਕਿ ਕੀਰਤ ਦੀ ਪੜਦਾਦੀ ਜੀ ਦੀ ਹਾਲਤ ਬਹੁਤ ਵਿਗੜ ਗਈ ਸੀ, ਜਿਸ ਕਰਕੇ ਉਹਨਾਂ ਨੂੰ ਹਸਪਤਾਲ ਲੈ ਕੇ ਜਾਣਾ ਪਿਆ, ਪਰ ਰਸਤੇ ਦੇ ਵਿੱਚ ਹੀ ਕੀਰਤ ਦੀ ਪੜਦਾਦੀ ਦੀ ਦਮ ਤੋੜ ਗਏ। ਸ਼ਾਇਦ ਕੀਰਤ ਲਈ ਪਹਿਲੀ ਵਾਰ ਸੀ ਜਦੋਂ ਕੋਈ ਉਸਦਾ ਨਾ ਇੰਨਾ ਕਰੀਬੀ ਉਸਨੂੰ ਛੱਡ ਕੇ ਹਮੇਸ਼ਾ ਲਈ ਦੂਰ ਚਲਾ ਗਿਆ ਸੀ। ਕੀਰਤ ਹਜੇ ਵੀ ਯਕੀਨ ਨਹੀਂ ਕਰ ਪਾ ਰਿਹਾ ਸੀ। ਕੀਰਤ ਫੁੱਲ ਚੁਗਣ ਤੋਂ ਬਾਅਦ ਪੜ੍ਹਾਈ ਲਈ ਵਾਪਸ ਚਲਾ ਗਿਆ, ਪਰ ਇਸ ਘਟਨਾ ਦਾ ਕੀਰਤ ਦੇ ਦਿਮਾਗ 'ਤੇ ਬਹੁਤ ਅਸਰ ਹੋਇਆ। ਹਜੇ ਕੁਝ ਦਿਨ ਬੀਤੇ ਹੀ ਸਨ ਕਿ ਬਸ ਕੁਝ ਐਸਾ ਹੋਇਆ ਜਿਸ ਕਰਕੇ ਕੀਰਤ ਬਿਲਕੁਲ ਟੁੱਟ ਗਿਆ। ਅਸਲ ਗੱਲ ਇਹ ਹੋਈ ਸੀ ਕਿ ਕੀਰਤ WhatsApp ਚਲਾ ਰਿਹਾ ਸੀ, ਉਦੋਂ ਹੀ ਸਾਕਸ਼ੀ ਦਾ ਸਟੇਟਸ ਉਸਦੇ ਸਾਹਮਣੇ ਆਇਆ, ਜਿਸ ਵਿੱਚ ਸਾਕਸ਼ੀ ਨੇ ਅਵਤਾਰ ਦਾ ਹੱਥ ਫੜਿਆ ਹੋਇਆ ਸੀ ਤੇ ਉੱਪਰ ਪਿਆਰ ਵਾਲਾ ਗਾਣਾ ਵੀ ਲਗਾਇਆ ਹੋਇਆ ਸੀ। ਇਸ ਤੋਂ ਬਾਅਦ ਕੀਰਤ ਨੇ ਸਾਕਸ਼ੀ ਨੂੰ ਮੈਸੇਜ ਕੀਤਾ। ਸਾਕਸ਼ੀ ਨੇ ਦੱਸਿਆ ਕਿ ਹੁਣ ਉਹ ਅਵਤਾਰ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਹੈ। ਕੀਰਤ ਨੂੰ ਇਸ ਗੱਲ ਦਾ ਅਹਿਸਾਸ ਪਹਿਲਾਂ ਤੋਂ ਹੀ ਸੀ, ਪਰ ਸਾਕਸ਼ੀ ਦੇ ਮੂੰਹੋਂ ਇਹ ਗੱਲ ਸੁਣ ਕੇ ਉਹ ਪੂਰੀ ਤਰ੍ਹਾਂ ਟੁੱਟ ਗਿਆ ਸੀ। ਉਸਨੇ ਫੋਨ ਪਰੇ ਰੱਖਿਆ ਤੇ ਰੋਣ ਲੱਗ ਪਿਆ। ਉਸਨੂੰ ਅਹਿਸਾਸ ਹੋਇਆ ਕਿ ਉਹ ਸਭ ਕੁਝ ਖੋ ਚੁੱਕਿਆ ਹੈ। ਕੀਰਤ ਨੇ ਫਿਰ ਤੋਂ ਇਸ ਸਭ ਬਾਰੇ ਸਾਕਸ਼ੀ ਨੂੰ ਪੁੱਛਿਆ ਤਾਂ ਸਾਕਸ਼ੀ ਨੇ ਕਿਹਾ, ਅਵਤਾਰ ਬਿਲਕੁਲ ਉਵੇਂ ਦਾ ਮੁੰਡਾ ਹੈ ਜਿਵੇਂ ਦਾ ਉਹ ਭਾਲ ਰਹੀ ਸੀ। ਸਾਕਸ਼ੀ ਨੇ ਕਿਹਾ ਕਿ ਕੀਰਤ, ਤੂੰ ਤੇ ਵੈਸੇ ਵੀ ਸ਼ਹਿਰ ਜਾ ਕੇ ਬਦਲ ਹੀ ਗਿਆ ਸੀ, ਮੈਨੂੰ ਤੇਰੇ 'ਤੇ ਪਹਿਲਾਂ ਜਿਹਾ ਯਕੀਨ ਨਹੀਂ ਰਿਹਾ ਸੀ। ਕੀਰਤ ਇਹ ਸਭ ਗੱਲਾਂ ਸੁਣ ਕੇ ਬਿਲਕੁਲ ਸੁੰਨ ਹੋ ਗਿਆ, ਕਿਉਂਕਿ ਕੀਰਤ ਜਾਣਦਾ ਸੀ ਕਿ ਉਸਨੇ ਸਾਕਸ਼ੀ ਤੋਂ ਇਲਾਵਾ ਕਿਸੇ ਹੋਰ ਦਾ ਖਿਆਲ ਵੀ ਨਹੀਂ ਆਉਣ ਦਿੱਤਾ ਸੀ। ਨਾਲ-ਨਾਲ ਕੀਰਤ ਦੇ ਦਿਮਾਗ ਦੇ ਵਿੱਚ ਕੁਝ ਲਾਈਨਾਂ ਘੁੰਮ ਰਹੀਆਂ ਸਨ ਕਿ। ਇਹ ਸਭ ਗੱਲਾਂ ਦਾ ਕੀਰਤ ਦੇ ਦਿਮਾਗ 'ਤੇ ਬਹੁਤ ਅਸਰ ਹੋਇਆ, ਜੋ ਕਿ ਇਨਸਾਨ ਉਸਦੇ ਇੰਨਾ ਕਰੀਬ ਸੀ, ਅੱਜ ਇੰਨਾ ਦੂਰ ਹੋ ਗਿਆ ਏ, ਜਿਸ ਸਭ ਕਰਕੇ ਉਸਦੀ ਦਿਮਾਗੀ ਹਾਲਾਤ ਕਾਫੀ ਖਰਾਬ ਹੋ ਗਈ ਸੀ ਤੇ ਇੱਕ ਤਰ੍ਹਾਂ ਨਾਲ ਉਹ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਸੀ। ਉਸਦੀ ਭੈਣ ਅਮਨ ਉਸਨੂੰ ਬਹੁਤ ਸਮਝਾਉਂਦੀ ਵੀ ਉਹ ਇਹ ਭੁੱਲ ਜਾਏ ਤੇ ਜ਼ਿੰਦਗੀ ਵਿੱਚ ਅੱਗੇ ਵਧੇ, ਉਸਨੂੰ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ ਹੈ। ਕੀਰਤ ਵੀ ਠੀਕ ਹੋਣਾ ਚਾਹੁੰਦਾ ਸੀ, ਪਰ ਹਾਲਾਤ ਸਾਥ ਨਹੀਂ ਦੇ ਰਹੇ ਸਨ। ਉਹ ਖੁਦ ਦੇ ਮਨ ਨੂੰ ਦਿਲਾਸੇ ਦਿੰਦਾ, ਅਕਸਰ ਕਹਿੰਦਾ ਕਿ ਕੀਰਤ ਸਿਆਣਾ ਸਿਆਂ, ਉਦਾਸ ਕਿਉਂ ਹੋਣਾ, ਜੋ ਹੋਣਾ ਸੀ ਹੋ ਗਿਆ, ਤੇਰੇ ਲਈ ਤਾਂ ਸਾਕਸ਼ੀ ਦੀ ਖੁਸ਼ੀ ਸਭ ਤੋਂ ਵੱਧ ਜ਼ਰੂਰੀ ਸੀ ਤੇ ਦੇਖ ਤੇਰੀ ਸਾਕਸ਼ੀ ਨੂੰ ਜੋ ਚਾਹੁੰਦਾ ਸੀ ਉਹ ਮਿਲ ਗਿਆ।
ਉਹਨੂੰ ਵੀ ਤੂੰ ਵੀ ਉਦਾਸ ਨਾ ਹੋ, ਤੇਰਾ ਵੀ ਹੱਥ ਫੜ ਲੈਣਾ ਏ ਕਿਸੇ ਨੇ। ਪਰ ਦਲਾਸੇ ਤਾਂ ਦਲਾਸੇ ਹੀ ਹੁੰਦੇ ਨੇ। ਸ਼ਾਇਦ ਕੀਰਤ ਅੰਦਰ ਸਾਕਸ਼ੀ ਲਈ ਪਿਆਰ ਹੀ ਇੰਨਾ ਸੀ ਕਿ ਉਹ ਸਾਕਸ਼ੀ ਨੂੰ ਆਪਣੇ ਖਿਆਲਾਂ ਤੋਂ ਦੂਰ ਜਾਣ ਹੀ ਨਹੀਂ ਦਿੰਦਾ ਸੀ। ਇਹਨਾਂ ਦਿਨਾਂ ਦੇ ਵਿੱਚ ਕੀਰਤ ਨੇ ਸ਼ਰਾਬ ਦਾ ਕਾਫੀ ਸਹਾਰਾ ਲਿਆ, ਪਰ ਕੁਝ ਵੀ ਅਸਰ ਨਹੀਂ ਕਰ ਪਾ ਰਿਹਾ ਸੀ। ਸਾਕਸ਼ੀ ਨਾਲ ਜਦੋਂ ਵੀ ਗੱਲ ਹੁੰਦੀ ਤਾਂ ਉਹ ਕੀਰਤ ਨੂੰ ਇਹੀ ਕਹਿੰਦੀ ਰਹਿੰਦੀ ਕਿ ਪਤਾ ਨਹੀਂ ਕਿਵੇਂ ਇੱਕਦਮ ਸਭ ਕੁਝ ਹੋ ਗਿਆ। ਮੈਂ ਆਪਣੇ ਪੂਰੇ ਪੁਰਾਣੇ ਰਿਲੇਸ਼ਨ ਤੋਂ ਮੂਵ ਔਨ ਕਰਨਾ ਚਾਹੁੰਦੀ ਸੀ ਅਤੇ ਆਪਣੇ ਵਿਚਕਾਰ ਵੀ ਕੁਝ ਪਹਿਲਾਂ ਜਿਹਾ ਨਹੀਂ ਰਹਿ ਗਿਆ ਸੀ। ਹੁਣ ਕੀਰਤ ਨੂੰ ਵੀ ਸਮਝ ਆ ਗਿਆ ਸੀ ਵੀ ਜਾਣ ਵਾਲਾ ਸੱਜਣ ਚਲਾ ਗਿਆ, ਉਸਨੂੰ ਖੁਦ ਨੂੰ ਠੀਕ ਕਰਨਾ ਪਵੇਗਾ ਤੇ ਪੜ੍ਹਾਈ ਵੱਲ ਧਿਆਨ ਦੇਣਾ ਪਵੇਗਾ। ਕੀਰਤ ਨੇ ਹੁਣ ਤੋਂ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦਾ ਠਾਣ ਲਿਆ ਤੇ ਇੱਕ ਨਵੀਂ ਸ਼ੁਰੂਆਤ ਵੱਲ ਕਦਮ ਪੁੱਟਣਾ ਸ਼ੁਰੂ ਕਰ ਦਿੱਤਾ। ਇੰਨੀ ਕਹਾਣੀ ਪੜ੍ਹਨ ਤੋਂ ਬਾਅਦ ਮੈਨੂੰ ਸਭ ਦੇ ਮਨ ਦੇ ਵਿੱਚ ਕਾਫੀ ਤਰ੍ਹਾਂ ਦੇ ਖਿਆਲ ਜਾਂ ਸਵਾਲ ਆ ਰਹੇ ਹੋਣੇ ਆ। ਤੁਸੀਂ ਸੋਚ ਰਹੇ ਹੋਵੋਗੇ ਕਿ ਸਾਕਸ਼ੀ ਨੇ ਤਾਂ ਪਹਿਲਾਂ ਹੀ ਮਨ੍ਹਾ ਕਰ ਦਿੱਤਾ ਸੀ ਕੀਰਤ ਨੂੰ, ਤਾਂ ਫਿਰ ਕੀਰਤ ਨੇ ਇਸ ਸਭ ਦਾ ਇੰਨਾ ਅਸਰ ਕਿਵੇਂ ਹੋਇਆ? ਤਾਂ ਇਸ ਤੋਂ ਅੱਗੇ ਤੁਹਾਨੂੰ ਸਾਰੇ ਜਵਾਬ ਮਿਲ ਜਾਣਗੇ। ਇਸ ਦੇ ਲਈ ਆਪਾਂ ਇਸ ਕਹਾਣੀ ਨੂੰ ਸ਼ੁਰੂਆਤ ਤੋਂ ਥੋੜ੍ਹਾ ਜਿਹਾ ਪਿੱਛੇ ਜਾਣਾ ਪਵੇਗਾ। ਕੀਰਤ ਨੇ 12ਵੀਂ ਜਮਾਤ ਦੇ ਵਿੱਚ ਨਵੇਂ ਸਕੂਲ ਦੇ ਵਿੱਚ ਦਾਖਲਾ ਲਿਆ ਸੀ, ਜਿੱਥੇ ਉਸਦੀ ਸਾਕਸ਼ੀ ਨਾਲ ਜਾਣ ਪਹਿਚਾਣ ਹੋ ਗਈ ਸੀ। ਦੋਹਾਂ ਚੰਗੇ ਦੋਸਤ ਬਣ ਗਏ ਸੀ। ਉਸ ਟਾਈਮ ਸਾਕਸ਼ੀ ਨਾਲ ਰਿਲੇਸ਼ਨ ਵਿੱਚ ਸੀ ਤੇ ਕੀਰਤ ਵੀ ਉਸ ਮੁੰਡੇ ਨੂੰ ਜਾਣਦਾ ਸੀ। ਜਿਵੇਂ ਜਿਵੇਂ ਕੀਰਤ ਨੂੰ ਥੋੜ੍ਹਾ ਟਾਈਮ ਹੋਇਆ ਉਸ ਸਕੂਲ ਦੇ ਵਿੱਚ, ਤਾਂ ਉਸ ਨੂੰ ਪਤਾ ਲੱਗਿਆ ਕਿ ਉਹ ਮੁੰਡਾ ਸਹੀ ਨਹੀਂ ਹੈ, ਉਸ ਦਾ ਤਾਂ ਕਿਤੇ ਹੋਰ ਵੀ ਸੀ ਚੱਕਰ ਚੱਲ ਰਿਹਾ ਸੀ। ਜਿਸ ਕਰਕੇ ਕੀਰਤ ਨੇ ਚੰਗਾ ਦੋਸਤ ਹੋਣ ਦੇ ਨਾਮ 'ਤੇ ਸਾਕਸ਼ੀ ਨੂੰ ਸਮਝਾਇਆ ਕਿ ਉਹ ਮੁੰਡੇ ਤੋਂ ਦੂਰੀ ਬਣਾ ਲਏ ਤਾਂ ਚੰਗੀ ਰਹੇਗੀ, ਨਹੀਂ ਤਾਂ ਉਸਨੂੰ ਅੱਗੇ ਜਾ ਕੇ ਪਛਤਾਉਣਾ ਪਵੇਗਾ। ਸਾਕਸ਼ੀ ਵੀ ਹੌਲੀ ਹੌਲੀ ਇਸ ਗੱਲ ਨੂੰ ਸਮਝ ਗਈ ਤਾਂ ਉਸ ਮੁੰਡੇ ਨਾਲੋਂ ਰਿਸ਼ਤਾ ਤੋੜ ਲਿਆ। ਪਰ ਇਸ ਤੋਂ ਬਾਅਦ ਸਾਕਸ਼ੀ ਬਹੁਤ ਉਦਾਸ ਰਹਿਣ ਲੱਗ ਪਈ, ਅਕਸਰ ਰੋਂਦੀ ਵੀ ਰਹਿੰਦੀ, ਕਿਉਂਕਿ ਉਹ ਮੁੰਡੇ ਨੂੰ ਸੱਚੇ ਦਿਲੋਂ ਪਿਆਰ ਜੋ ਕਰਦੀ ਸੀ। ਉਸ ਟਾਈਮ ਕੀਰਤ ਨੇ ਸਾਕਸ਼ੀ ਦਾ ਬਹੁਤ ਸਾਥ ਦਿੱਤਾ। ਉਹ ਸਾਕਸ਼ੀ ਨੂੰ ਖੁਸ਼ ਰੱਖਣ ਦੇ ਲਈ ਕੋਸ਼ਿਸ਼ ਕਰਦਾ ਤੇ ਉਸ ਨਾਲ ਸਮਝਾਉਣਾ ਤੇ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੀ ਪ੍ਰੇਰਨਾ ਕਰਦਾ, ਜਿਸ ਕਰਕੇ ਸਾਕਸ਼ੀ ਦੀ ਹਾਲਤ ਵਿੱਚ ਕਾਫੀ ਸੁਧਾਰ ਆਉਣ ਲੱਗ ਗਿਆ ਸੀ। ਉਹ ਅਕਸਰ ਕੀਰਤ ਨੂੰ ਕਹਿੰਦੀ ਰਹਿੰਦੀ ਕਿ ਰੱਬ ਕਰੇ ਆਪਾਂ ਹਮੇਸ਼ਾ ਇੱਦਾਂ ਹੀ ਇਕੱਠੇ ਰਹੀਏ ਤੇ ਇੱਕ ਦੂਜੇ ਦਾ ਖਿਆਲ ਰੱਖਦੇ ਰਹੀਏ। ਉਹ ਕੀਰਤ ਨੂੰ ਕਹਿੰਦੀ ਵੀ ਤੂੰ ਮੈਨੂੰ ਵਾਅਦਾ ਕਰ ਕਿ ਤੂੰ ਕਦੇ ਮੈਥੋਂ ਦੂਰ ਨਹੀਂ ਜਾਏਂਗਾ। ਤਾਂ ਕੀਰਤ ਅੱਗੋਂ ਹਾਮੀ ਭਰਦੇ ਕਹਿੰਦਾ ਵੀ ਹਾਂ, ਮੈਂ ਹਮੇਸ਼ਾ ਤੇਰੇ ਨਾਲ, ਕਦੇ ਵੀ ਤੈਨੂੰ ਛੱਡ ਕੇ ਨਹੀਂ ਜਾਵਾਂਗਾ, ਬਸ ਤੂੰ ਹਮੇਸ਼ਾ ਮੇਰੇ ਨਾਲ ਰਹੀਂ। ਤਾਂ ਸਾਕਸ਼ੀ ਵੀ ਅੱਗੋਂ ਹਾਮੀ ਭਰ ਦਿੰਦੀ। ਇਸ ਸਭ ਦੇ ਚੱਲਦਿਆਂ ਹੀ ਕੀਰਤ ਨੂੰ ਸਾਕਸ਼ੀ ਨਾਲ ਪਿਆਰ ਹੋ ਗਿਆ ਤੇ ਜਿੱਦਾਂ ਤੁਹਾਨੂੰ ਪਤਾ ਹੀ ਹੈ, ਕੀਰਤ ਨੇ ਇਜ਼ਹਾਰ ਕਰ ਦਿੱਤਾ ਸੀ, ਜਿਸ ਤੋਂ ਬਾਅਦ ਸਾਕਸ਼ੀ ਨੇ ਮਨ੍ਹਾ ਕਰ ਦਿੱਤਾ ਸੀ। ਕੀਰਤ ਸਾਕਸ਼ੀ ਨੂੰ ਮਨਾਉਣ ਦੀ ਕਾਫੀ ਕੋਸ਼ਿਸ਼ ਕਰਦਾ, ਪਰ ਸਾਕਸ਼ੀ ਕਹਿ ਦਿੰਦੀ ਵੀ ਮੈਂ ਹਜੇ ਇਸ ਸਭ ਲਈ ਤਿਆਰ ਨਹੀਂ ਹਾਂ, ਮੇਰੇ ਹੁਣੇ-ਹੁਣੇ ਬ੍ਰੇਕਅਪ ਹੋਇਆ ਹੈ, ਜਿਸ ਕਰਕੇ ਮੇਰਾ ਦੁਬਾਰਾ ਇਸ ਪਾਸੇ ਜਾਣ ਨੂੰ ਮਨ ਨਹੀਂ ਕਰਦਾ। ਹਾਂ, ਪਰ ਜਦੋਂ ਵੀ ਮੈਂ ਠੀਕ ਹੋ ਜਾਵਾਂਗੀ, ਮੈਂ ਤੈਨੂੰ ਹੀ ਪਹਿਲੀ ਪਹਿਲ ਦੇਵਾਂਗੀ, ਇਸ ਲਈ ਤੂੰ ਫਿਲਹਾਲ ਪੜ੍ਹਾਈ ਵੱਲ ਧਿਆਨ ਦੇ। ਪਿਆਰ ਕਰਨ ਦੇ ਲਈ ਨਿੱਕੀਆਂ-ਨਿੱਕੀਆਂ ਆਸਾਂ ਹੀ ਬਹੁਤ ਹੁੰਦੀਆਂ ਨੇ। ਕੀਰਤ ਨੂੰ ਲੱਗਣ ਲੱਗ ਪਿਆ ਵੀ ਸਾਕਸ਼ੀ ਹੁਣ ਉਸਦੀ ਹੀ ਹੈ। ਕੀਰਤ ਕਾਫੀ ਖੁਸ਼ ਰਹਿਣ ਲੱਗ ਗਿਆ ਸੀ। ਫਿਰ ਥੋੜ੍ਹੇ ਮਹੀਨਿਆਂ ਬਾਅਦ ਦੀ ਗੱਲ ਹੈ ਕਿ ਕੀਰਤ ਤੇ ਸਾਕਸ਼ੀ ਆਪਸ ਵਿੱਚ ਗੱਲ ਕਰ ਰਹੇ ਸਨ, ਤਾਂ ਸਾਕਸ਼ੀ ਨੇ ਕੀਰਤ ਨੂੰ ਕਿਹਾ ਕਿ ਤੂੰ ਪੜ੍ਹਾਈ 'ਤੇ ਧਿਆਨ ਦੇ ਤੇ ਪੇਪਰ ਪਾਸ ਕਰਕੇ ਚੰਗਾ ਆਫਿਸਰ ਬਣ ਜਾ, ਉਸ ਤੋਂ ਬਾਅਦ ਮੈਂ ਤੇਰੀ ਹੀ ਹਾਂ। ਫਿਲਹਾਲ ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾ ਇੱਕ ਵਾਰੀ, ਮੇਰੇ ਘਰਦਿਆਂ ਨੂੰ ਮੈਂ ਆਪੇ ਮਨਾ ਲੈਣਾ। ਜਿਸ ਕਰਕੇ ਕੀਰਤ ਨੂੰ ਪੱਕਾ ਹੋ ਗਿਆ ਕਿ ਸਾਕਸ਼ੀ ਸਿਰਫ ਉਸਦੀ ਹੈ ਤੇ ਉਸਨੇ ਪੜ੍ਹਾਈ ਵੱਲ ਧਿਆਨ ਲਾਉਣਾ ਸ਼ੁਰੂ ਕਰ ਦਿੱਤਾ ਤੇ ਉਹ ਸਾਕਸ਼ੀ ਨੂੰ ਕਹਿੰਦਾ ਵੀ ਹੁਣ ਤੇ ਮੇਰੇ ਦੋਹੇਂ ਸੁਪਨੇ ਪੂਰੇ ਹੋ ਜਾਣਗੇ, ਪਰ ਇਸ ਤੋਂ ਅੱਗੇ ਜੋ ਵੀ ਹੋਇਆ ਤੁਹਾਨੂੰ ਸਭ ਨੂੰ ਪਤਾ ਹੀ ਹੈ। ਬਸ ਫਿਰ ਜਦੋਂ ਪਿਆਰ ਦੇ ਵਿੱਚ ਪਏ ਬੰਦੇ ਦਾ ਯਕੀਨ ਟੁੱਟਦਾ ਹੈ, ਦਿਲ ਟੁੱਟਦਾ ਹੈ, ਤਾਂ ਇਨਸਾਨ ਪੂਰੀ ਤਰ੍ਹਾਂ ਟੁੱਟ ਜਾਂਦਾ ਹੈ। ਇਹੀ ਸਭ ਕੀਰਤ ਤੇ ਕੀਰਤ ਨਾਲ ਹੋਇਆ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਵੇਗੀ। ਇਸ ਤੋਂ ਅੱਗੇ ਦਾ ਭਾਗ ਜਲਦੀ ਪੇਸ਼ ਕਰਾਂਗੇ ਤੁਹਾਡੇ ਲਈ। ਧੰਨਵਾਦ ਜੀ।